ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਆ ਤੇ ਲੱਗੇ ਜੀ ਆਪਾਂ ਆਪਣੀ ਅੱਜ ਦੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਮੇਰੇ ਚੈਨਲ ਤੇ ਨਵੇਂ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਅੱਜ ਦੀ ਵੀਡੀਓ ਆਪਣੀ ਬਹੁਤ ਹੀ ਖਾਸ ਅਤੇ ਖਾਸ ਭੈਣਾਂ ਕਰਕੇ ਹੈ ਜੀ ਅੱਜ ਦੀ ਆਪਣੀ ਵੀਡੀਓ। ਤੇ ਵੀਡੀਓ ਨੂੰ ਬਿਨਾਂ ਸਕਿਪ ਕਰੇ ਸਾਰੀ ਦੇਖਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਆ ਕਰੋ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਕੇ ਜਾਇਆ ਕਰੋ ਕਿ ਤੁਹਾਨੂੰ ਮੇਰੇ ਵੀਡੀਓ ਕਿੱਦਾਂ ਦੀ ਲੱਗੀ ਹੈ। ਤੇ ਜੇਕਰ ਮੇਰੇ ਚੈਨਲ ਤੇ ਪਹਿਲੀ ਵਾਰੀ ਵੀਡੀਓ ਦੇਖਣ ਆਏ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਹਾਂਜੀ, ਸਭ ਤੋਂ ਪਹਿਲਾਂ ਤਾਂ ਜੀ ਆਪਾਂ ਤੁਹਾਨੂੰ ਦੱਸਾਂਗੇ ਆ ਕਿ ਆਪਾਂ ਲਈ ਹੈ ਜੀ ਇੱਥੇ ਆਪਣੀ ਇੱਕ ਅੱਧੀ ਕੁ ਕੌਲੀ ਆਪਣੀ ਸਰਫ ਦੀ। ਤੇ ਇਹ ਸਰਫ ਨੂੰ ਆਪਾਂ ਕੀ ਕਰਦੇ, ਵੈਸੇ ਤਾਂ ਤੁਹਾਨੂੰ ਥੰਬਨੇਲ ਦੇਖ ਕੇ ਪਤਾ ਲੱਗ ਹੀ ਚੁੱਕਿਆ ਹੋਣਾ ਵਾ। ਤੇ ਮੈਂ ਤੁਹਾਨੂੰ ਦੱਸੂਗੀ ਕਿ ਇਹ ਸਰਫ ਦੇ ਨਾਲ ਆਪਾਂ ਹਨਾ ਜਿਹੜੇ ਚਿੱਟੇ ਕੱਪੜੇ ਆ ਉਹ ਧੋਵਾਂਗੇ। ਤੇ ਇਹ ਸਰਫ ਦੇ ਵਿੱਚ ਅੱਜ ਕੀ ਕੁਝ ਮਿਕਸ ਕਰਦੇ ਆ ਤੇ ਉਹ ਵੀ ਆਪਾਂ ਤੁਹਾਨੂੰ ਸਾਰੀ ਚੀਜ਼ ਦੱਸਾਂਗੇ। ਕਿਉਂਕਿ ਜੀ ਆਪਾਂ ਜਾਂਦੇ ਹਾਂ ਜੀ ਕਿਉਂਕਿ ਮਹਿੰਗੀਆਂ ਮਹਿੰਗੀਆਂ ਸਰਫਾਂ ਹਨਾ ਲੈਣ ਵਾਸਤੇ, ਤੇ ਅੱਜ ਤੁਹਾਨੂੰ ਕੋਈ ਵੀ ਮਹਿੰਗੀ ਸਰਫ ਲੈਣ ਦੀ ਜ਼ਰੂਰਤ ਨਹੀਂ ਹੈਗੀ। ਤੇ ਆਪਾਂ ਘਰ ਦੇ ਵਿੱਚ ਹੀ ਇਹਨੂੰ ਹਨਾ ਮਹਿੰਗੀ ਸਰਫ ਬਣਾ ਲਾਂਗੇ ਤੇ ਆਪਾਂ ਇਹਦੇ ਵਿੱਚ ਕੀ ਕੁਝ ਯੂਜ਼ ਕਰਾਂਗੇ ਤੇ ਤੁਸੀਂ ਵੀ ਦੇਖਦੇ ਜਾਇਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਮੈਂ ਇੱਥੇ ਅੱਧੀ ਕੁ ਕੌਲੀ ਆਪਾਂ ਇੱਥੇ ਸਰਫ ਦੀ ਲੈ ਚੁੱਕੇ ਹਾਂ। ਹਾਂਜੀ, ਸਰਫ ਲੈਣ ਤੋਂ ਬਾਅਦ ਵਿੱਚ ਹੁਣ ਇਹਦੇ ਵਿੱਚ ਆਪਾਂ ਮਿਕਸ ਕਰਾਂਗੇ ਜੀ ਇੱਕ ਚਮਚ, ਅੱਧਾ ਕੁ ਚਮਚ ਤੁਸੀਂ ਮਿੱਠੇ ਸੋਡੇ ਦਾ ਐਡ ਕਰਨਾ ਆ। ਤੇ ਇੱਥੇ ਆਪਾਂ ਬੇਕਿੰਗ ਪਾਊਡਰ ਨਹੀਂ ਲੈਣਾ ਹੈਗਾ, ਆਪਾਂ ਮਿੱਠਾ ਸੋਡਾ ਲੈਣਾ। ਤੇ ਤੁਸੀਂ ਇਹਨੂੰ ਇਹਦੇ ਵਿੱਚ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ। ਤੁਸੀਂ ਦੇਖਿਓ ਕਿ ਹਨਾ ਇਹਦੇ ਨਾਲ ਆਪਣੇ ਕੱਪੜੇ ਆ ਜਿਹੜੇ ਕਿੰਨੇ ਜ਼ਿਆਦਾ ਸਾਫ਼ ਨਿਕਲੇ ਆਉਂਦੇ ਤੇ ਕਿੰਨੇ ਜ਼ਿਆਦਾ ਚਿੱਟੇ ਚਿੱਟੇ ਨਿਕਲੇ ਆਉਂਦੇ ਆ। ਤੇ ਤੁਹਾਨੂੰ ਕੋਈ ਵੀ ਮਿਹਨਤ ਕਰਨ ਦੀ ਜ਼ਰੂਰਤ ਨਹੀਂ ਹੈਗੀ। ਤੇ ਇਹਦੇ ਵਿੱਚ ਇਹ ਦੋਨੋਂ ਚੀਜ਼ਾਂ ਆਪਾਂ ਮਤਲਬ ਕਿ ਐਡ ਕਰ ਲਈਆਂ ਸਰਫ ਦੇ ਵਿੱਚ ਹਨਾ। ਤੇ ਹੁਣ ਆਪਾਂ ਕਰਕੇ ਮੈਂ ਤੁਹਾਨੂੰ ਵੈਸੇ ਐਕਸਪੈਰੀਮੈਂਟ ਕਰਕੇ ਵੀ ਦਿਖਾਉਂਦੀ ਹਾਂ ਤੇ ਆਪਾਂ ਤੁਹਾਨੂੰ ਕੱਪੜੇ ਇਹ ਜਿਹੜੇ ਵਾਸ਼ ਕਰਕੇ ਵੀ ਦਿਖਾਉਂਦੇ ਆ। ਤੇ ਤੁਸੀਂ ਇੱਦਾਂ ਨਾ ਕਿਹੋ ਕਿ ਹਨਾ ਵੀ ਮਿਕਸ ਕਰਕੇ ਰੱਖਤਾ। ਤੇ ਮੈਂ ਤੁਹਾਨੂੰ ਇਹ ਜਿਹੜਾ ਆਪਣੇ ਇਹ ਕੱਪੜੇ ਹੁੰਦੇ ਆ, ਹਾਂ, ਆਪਾਂ ਤੁਹਾਨੂੰ ਉਹ ਵਾਸ਼ ਵੀ ਕਰਕੇ ਦਿਖਾਉਂਦੇ ਆ। ਤੇ ਚਲੋ ਜੀ ਹੈ ਨਾ, ਹਾਂ, ਆਪਾਂ ਚੱਲਦੇ ਹਾਂ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਹੈ ਨਾ। ਤੇ ਮੈਂ ਕੱਪੜੇ ਵੀ ਵਾਸ਼ ਕਰਦੀ ਹਾਂ ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ। ਹਾਂਜੀ, ਤੇ ਸਭ ਤੋਂ ਪਹਿਲਾਂ ਤਾਂ ਜੀ ਆਪਾਂ ਇੱਥੇ ਟੱਬ ਦੇ ਵਿੱਚ ਪਾਣੀ ਲੈ ਚੁੱਕੇ ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਸਰਫ ਆਪਾਂ ਇਹਦੇ ਵਿੱਚ ਪਾ ਲਾਂਗੇ ਜਿੰਨੀ ਕੁ ਆਪਾਂ ਨੂੰ ਜ਼ਰੂਰਤ ਹੋਊਗੀ। ਕੱਪੜਿਆਂ ਦੇ ਹਿਸਾਬ ਦੇ ਨਾਲ ਤੁਸੀਂ ਸਰਫ ਪਾ ਸਕਦੇ ਹੋ। ਤੇ ਫਿਰ ਆਪਾਂ ਇਹਨੂੰ ਇਹਦੇ ਵਿੱਚ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ। ਮਿਕਸ ਕਰਨ ਤੋਂ ਬਾਅਦ 'ਚ ਤੁਸੀਂ ਮਤਲਬ ਕਿ ਇੱਥੇ ਕੱਪੜੇ ਜਿਵੇਂ ਕਿ ਹਨਾ ਵਾਈਟ ਕੱਪੜੇ ਵੀ ਧੋ ਸਕਦੇ, ਜਿਵੇਂ ਕਿ ਬੱਚਿਆਂ ਦੀ ਹਨਾ ਯੂਨੀਫਾਰਮ ਵਗੈਰਾ ਹੁੰਦੀ ਹੈ। ਦੇਖਿਓ ਤੁਸੀਂ ਕਿੰਨੀ ਗੰਦੀ ਹੋਈ ਪਈ ਹੈ ਇਹਦੀ ਨਿੱਕਰ। ਬੱਚਿਆਂ ਦੀ ਯੂਨੀਫਾਰਮ ਹੁੰਦੀ ਆ ਹਨਾ, ਤੁਸੀਂ ਉਹ ਵੀ ਧੋ ਸਕਦੇ ਹੋ। ਜਾਂ ਫਿਰ ਹਨਾ ਆਪਾਂ ਜਦੋਂ ਆਪਣੇ ਕੰਮ ਕਰਦੇ ਆ ਹਨਾ, ਕੰਮ ਕਰਦਿਆਂ ਨੂੰ ਕੱਪੜੇ ਕਾਫੀ ਜ਼ਿਆਦਾ ਮੈਲੇ ਹੋ ਜਾਂਦੇ ਆ, ਤਾਂ ਤੁਸੀਂ ਉਹ ਵੀ ਜਲਦੀ ਧੋ ਸਕਦੇ ਹੋ।
ਦੇਖਿਓ ਤੁਸੀਂ, ਆਪਾਂ ਇਹਨੂੰ ਸਿਰਫ ਇੱਦਾਂ ਆਪਾਂ ਪਾ ਦੇਣਾ ਵਾ। ਆਪਾਂ ਹੁਣ ਇਹਨੂੰ ਕੁਛ ਨਹੀਂ ਕਰਨਾ ਹੈਗਾ, ਆਪਾਂ ਇਹਨਾਂ ਨੂੰ ਭਿਉਂ ਦਿੱਤਾ ਆ। ਤੇ ਹੁਣ ਆਪਾਂ ਇਹਨੂੰ 10 ਮਿੰਟ ਵਾਸਤੇ ਹੈ ਨਾ ਇਹਨੂੰ ਆਪਾਂ ਇੱਦਾਂ ਹੀ ਪਿਆ ਰਹਿਣ ਦੇਵਾਂਗੇ। ਤੁਸੀਂ ਦੇਖਿਓ ਕਿ ਹੈ ਨਾ ਆਪਣੇ ਕੱਪੜੇ ਜਿਹੜੇ ਕਿੰਨੇ ਜ਼ਿਆਦਾ ਨਿਖਰ ਜਾਣਗੇ, ਬਹੁਤ ਹੀ ਜ਼ਿਆਦਾ ਸਾਫ਼ ਹੋ ਜਾਣਗੇ। ਤੇ ਹੁਣ ਆਪਾਂ ਇਹਨਾਂ ਨੂੰ ਕੁਛ ਵੀ ਨਹੀਂ ਕਰਾਂਗੇ। ਤੇ ਦੇਖਿਓ ਕਿ ਬਿਨਾਂ ਮਸ਼ੀਨ ਤੋਂ ਹੈ ਨਾ, ਬਿਨਾਂ ਹੱਥਾਂ ਨਾਲ ਰਗੜੇ ਤੁਹਾਨੂੰ ਹੈ ਨਾ ਕੱਪੜੇ ਕਿੰਨੇ ਜ਼ਿਆਦਾ ਸਾਫ਼ ਹੋ ਜਾਂਦੇ ਆ। ਤੇ ਆਪਾਂ ਹੁਣ ਇਹਨੂੰ 10 ਮਿੰਟ ਇੱਦਾਂ ਹੀ ਛੱਡਦੇ ਹਾਂ ਤੇ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ ਉਸ ਤੋਂ ਬਾਅਦ 'ਚ। ਹਾਂਜੀ, ਲਓ ਜੀ, ਹੁਣ 10 ਮਿੰਟ ਹੋ ਚੁੱਕੇ ਆਪਣੇ ਕੱਪੜੇ ਪਏ ਨੂੰ। ਤੁਸੀਂ ਇੱਥੇ ਦੇਖ ਸਕਦੇ ਹੋ ਕਿ ਕਿੰਨਾ ਜ਼ਿਆਦਾ ਗੰਦਾ ਆਪਣਾ ਪਾਣੀ ਹੋ ਚੁੱਕਿਆ ਵਾ, ਜਿਵੇਂ ਕਿ ਬੱਚਿਆਂ ਦੀ ਨਿੱਕਰਾਂ ਹੁੰਦੀਆਂ ਨੇ, ਹੈ ਨਾ। ਤੇ ਆਪਾਂ ਇਹਨੂੰ ਬਸ ਥੋੜ੍ਹਾ ਥੋੜ੍ਹਾ ਆਪਾਂ ਮਲ ਦਾਂਗੇ। ਲਓ ਜੀ, ਕਿਉਂਕਿ ਇਹ ਬੱਚਿਆਂ ਦੀ ਹੈ ਨਾ ਯੂਨੀਫਾਰਮ, ਵਾਈਟ ਯੂਨੀਫਾਰਮ ਆ ਜਿਹੜੀ ਹੈ ਨਾ, ਉਹ ਥੋੜ੍ਹੀ ਜਿਹੀ ਗੰਦੀ ਹੋ ਜਾਂਦੀ ਆ ਤੇ ਆਪਾਂ ਨੂੰ ਮਲਣੀ ਤਾਂ ਜ਼ਰੂਰ ਪੈਂਦੀ ਆ। ਬਸ ਆਪਾਂ ਇਹਨੂੰ ਬਾਹਲਾ ਜ਼ਿਆਦਾ ਉਹ ਨਹੀਂ ਕਰਾਂਗੇ। ਤੁਸੀਂ ਇੱਥੇ ਕੋਸਾ ਪਾਣੀ ਲੈਣਾ ਆ, ਕਿਉਂਕਿ ਹੁਣ ਵੈਸੇ ਤਾਂ ਨਾ ਟੂਟੀਆਂ ਦਾ ਪਾਣੀ ਕੋਸਾ ਹੀ ਹੁੰਦਾ ਵਾ, ਕਿਉਂਕਿ ਜੀ ਗਰਮੀ ਬਹੁਤ ਜ਼ਿਆਦਾ ਪੈਂਦੀ ਆ ਤੇ ਉਹਦੇ ਕਰਕੇ ਪਾਣੀ ਕੋਸਾ ਹੀ ਹੁੰਦਾ। ਜੇਕਰ ਤੁਸੀਂ ਠੰਡ ਦੇ ਵਿੱਚ ਧੋਵੋ ਹੈ ਨਾ, ਤਾਂ ਤੁਸੀਂ ਪਾਣੀ ਆ ਜਿਹੜਾ ਉਹ ਕੋਸਾ ਲੈਣਾ ਆ, ਕਿ ਗਰਮ ਜਿਹਾ ਪਾਣੀ ਲੈਣਾ। ਲਓ ਜੀ, ਹੁਣ ਆਪਾਂ ਇਹਨੂੰ ਪਾਣੀ ਨੂੰ ਡੋਲ੍ਹ ਦਾਂਗੇ। ਤੇ ਇੱਥੇ ਆਪਾਂ ਹੁਣ ਸਾਫ਼ ਪਾਣੀ ਦੇ ਵਿੱਚ ਮੈਂ ਤੁਹਾਨੂੰ ਧੋ ਕੇ ਦਿਖਾਉਣੀ ਆ। ਇੱਥੇ ਆਪਣੇ ਕੱਪੜੇ ਆ ਜਿਹੜੇ ਕਿੰਨੇ ਜ਼ਿਆਦਾ, ਆਹ ਦੇਖੋ ਤੁਸੀਂ, ਕਿੰਨੇ ਜ਼ਿਆਦਾ ਕੱਪੜੇ ਸਾਫ਼ ਹੋ ਚੁੱਕੇ ਆ। ਐਨ ਚਿੱਟੇ ਕੱਪੜੇ ਵੀ ਧੋ ਸਕਦੇ ਹੋ ਤੁਸੀਂ, ਤੇ ਜੇ ਰੰਗਦਾਰ ਧੋਣੇ ਹੋਣ ਤਾਂ ਤੁਸੀਂ ਰੰਗਦਾਰ ਵੀ ਧੋ ਸਕਦੇ ਹੋ। ਦੇਖੋ, ਮੈਂ ਤੁਹਾਨੂੰ ਦਿਖਾਉਣੀ ਆ। ਲਓ ਜੀ, ਇਸ ਤਰੀਕੇ ਦੇ ਨਾਲ ਹੈ ਨਾ, ਹਾਂ, ਆਪਾਂ ਆਪਣੇ ਜਿਹੜੇ ਕੱਪੜੇ ਆ ਉਹ ਵਾਸ਼ ਕਰ ਸਕਦੇ ਆ ਤੁਸੀਂ ਬਿਨਾਂ ਮਸ਼ੀਨ ਤੋਂ, ਹੈ ਨਾ।
ਤੇ ਕਿਉਂਕਿ ਜੀ ਗਰਮੀਆਂ ਦਾ ਟਾਈਮ ਆ, ਕਈ ਵਾਰੀ ਲਾਈਟ ਵਗੈਰਾ ਭੱਜ ਜਾਂਦੀ ਹੈ ਤੇ ਹੈ ਨਾ ਆਪਾਂ ਉਡੀਕੀ ਜਾਂਦੇ ਹਾਂ ਵੀ ਲਾਈਟ ਆਊਗੀ ਤਾਂ ਆਪਾਂ ਗੰਦੇ ਆ ਆਪਣੇ ਕੱਪੜੇ ਹੈ ਨਾ, ਤਾਂ ਆਪਾਂ ਵਾਸ਼ ਕਰਾਂਗੇ। ਤੇ ਤੁਹਾਨੂੰ ਹੁਣ ਝੰਜਟ ਕਰਨ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ। ਤੁਸੀਂ ਸਿਰਫ ਇਸ ਤਰੀਕੇ ਦੇ ਨਾਲ ਹੈ ਨਾ ਆਪਣੇ ਸਰਫ ਦੇ ਵਿੱਚ ਮਿੱਠਾ ਸੋਡਾ ਮਿਲਾ ਕੇ, ਤੁਸੀਂ ਨਮਕ ਵੀ ਐਡ ਕਰ ਸਕਦੇ ਹੋ ਵਿੱਚ। ਜੇਕਰ ਤੁਹਾਡੇ ਕੋਲ ਮਿੱਠਾ ਸੋਡਾ ਨਹੀਂ ਹੈਗਾ ਤਾਂ ਤੁਸੀਂ ਇੱਥੇ ਨਮਕ ਐਡ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਵਿੱਚ ਜੀ ਤੁਸੀਂ ਆਪਣੇ ਕੱਪੜੇ ਜਿਹੜੇ ਵਾਸ਼ ਕਰ ਸਕਦੇ ਹੋ। ਆਹ ਦੇਖੋ, ਆਪਣੀ ਨਿੱਕਰ ਜਿਹੜੀ ਕਿੰਨੀ ਜ਼ਿਆਦਾ ਸਾਫ਼ ਹੋ ਚੁੱਕੀ ਹੈ, ਕਿਉਂਕਿ ਬੱਚਿਆਂ ਦੀ ਯੂਨੀਫਾਰਮ ਹੁੰਦੀ ਹੈ ਜੀ, ਤੁਹਾਨੂੰ ਪਤਾ ਹੈ ਕਿ ਬੱਚੇ ਹੈ ਨਾ ਗੰਦੀ ਕਰ ਲੈਂਦੇ ਆ ਆਪਣੀ ਯੂਨੀਫਾਰਮ ਵਗੈਰਾ। ਲਓ, ਆਪਾਂ ਅੱਜ ਕੱਪੜੇ ਵੈਸੇ ਨਾ ਹੁਣ ਮੇਰੇ ਇੰਨੇ ਕੁ ਸੀਗੇ, ਮੈਂ ਤੁਹਾਨੂੰ ਵਾਸ਼ ਕਰਕੇ ਦਿਖਾਉਣੇ ਸੀਗੇ ਕਿ ਕਈ ਵਾਰੀ ਹੈ ਨਾ ਜੇ ਆਪਣੇ ਲਾਈਟ ਵਗੈਰਾ ਨਾ ਹੋਵੇ, ਤੁਸੀਂ ਵੱਧ ਕੱਪੜੇ ਆ ਤਾਂ ਤੁਸੀਂ ਉੱਥੇ ਵੱਧ ਸਰਫ ਲੈ ਸਕਦੇ ਹੋ, ਵੱਧ ਪਾ ਸਕਦੇ ਹੋ ਸਰਫ ਨੂੰ। ਕੱਪੜੇ ਆਪਾਂ ਧੋ ਲਾਂਗੇ ਤੇ ਹੁਣ ਇਹਨਾਂ ਨੂੰ ਆਪਾਂ ਬਸ ਹੁਣ ਇਹਨਾਂ ਨੂੰ ਆਪਾਂ ਸੁੱਕਣੇ ਪਾ ਦਾਂਗੇ। ਇਸ ਤਰੀਕੇ ਦੇ ਨਾਲ ਤੁਸੀਂ ਵੀ ਹਾਂ ਆਪਣੇ ਕੱਪੜੇ ਆ ਜਿਹੜੇ ਵਾਸ਼ ਕਰ ਸਕਦੇ ਹੋ। ਤੇ ਬਾਕੀ ਆਪਣੀ ਅੱਜ ਦੀ ਵੀਡੀਓ ਇੰਨੀ ਹੋਈ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਦੇ ਲਈ ਬਾਏ ਬਾਏ।